ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਅੱਜ ਦਾ ਇਹ ਜਿਹੜਾ ਚੁਣਾਵ ਹੈ, ਇਸ ਚੁਣਾਵ ਨੇ 2027 ਦਾ ਰਾਸਤਾ ਤੈਅ ਕਰਨਾ ਹੈ। ਇਸ ਚੁਣਾਵ ਨੇ ਆਉਣ ਵਾਲੇ ਦਿਨਾਂ ਦੀਆਂ ਸਰਗਰਮੀਆਂ ਤੇ ਪੰਜਾਬ ਕਿੱਧਰਲੀ ਦਿਸ਼ਾ 'ਚ ਜਾਏਗਾ, ਉਹ ਤੈਅ ਕਰਨਾ ਹੈ ਇਸ ਚੁਣਾਵ ਨੇ। ਔਰ ਜਿਸ ਪ੍ਰਕਾਰ ਮੁਕੰਮਲ ਤੌਰ ਤੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਚੀਫ ਮਿਨਿਸਟਰ ਮੁਕੰਮਲ ਤੌਰ ਤੇ ਫੇਲਿਅਰ ਸਾਬਤ ਹੋਇਆ ਹੈ, ਉਹ ਪੰਜਾਬ ਦੀ ਜਨਤਾ ਨੇ 3.5 ਸਾਲ ਆਪਦੇ ਸਰੀਰ ਤੇ ਤੇ ਆਪਦੇ ਅੱਖਾਂ ਦੇ ਸਾਹਮਣੇ ਅੱਖੀਂ ਡਿੱਠਾ ਜਿਹੜਾ ਉਹ ਵੇਖਿਆ ਹੈ। ਹਰ ਇੱਕ ਵਿਅਕਤੀ ਇਹ ਚਾਹੁੰਦਾ ਹੈ ਕਿ ਕਿਹੜਾ ਸਮਾਂ ਹੋਵੇ ਜਦੋਂ ਅਸੀਂ ਇਸ ਸਰਕਾਰ ਤੋਂ ਛੁਟਕਾਰਾ ਪਾ ਲਈਏ। ਹਰ ਵਿਅਕਤੀ, ਇੱਕ ਇੱਕ ਛੋਟਾ ਵੱਡਾ, ਰੇਹੜੀ ਵਾਲਾ, ਦੁਕਾਨਦਾਰ, ਵਪਾਰੀ। ਉਹਦਾ ਕਾਰਨ ਕੀ ਹੈ? ਬਦਲਾਵ ਦੇ ਨਾਂ ਤੇ ਆਈ ਸਰਕਾਰ, ਜਿਹਨੇ ਪੰਜਾਬ ਨੂੰ ਸੁਪਨੇ ਦਿਖਾਏ ਸਨ, ਜਿਹਨੇ ਕਿਹਾ ਸੀ ਕਿ ਨਵਾਂ ਪੰਜਾਬ ਹੋਏਗਾ। ਕਿਸੇ ਨੇ ਆਮ ਆਦਮੀ ਪਾਰਟੀ ਵਾਲਿਆਂ ਦੀ ਕੋਈ ਸ਼ਕਲ ਜ਼ਿਆਦਾ ਸੋਹਣੀ ਨਹੀਂ ਸੀ ਜਾਂ ਉਹਨਾਂ ਦਾ ਕੋਈ ਕੰਮ ਨਹੀਂ ਦੇਖਿਆ ਸੀ। ਜੇ ਰੋਪੜ ਤੋਂ ਲੈ ਕੇ ਅਬੋਹਰ ਤੱਕ ਜੇ 69 ਸੀਟਾਂ ਤੇ ਸਫਾਇਆ ਹੋਇਆ, ਕੇਵਲ ਇੱਕ ਦੋ ਸੀਟਾਂ ਬਚੀਆਂ, ਸਾਡੇ ਵਰਗੇ ਬਚ ਗਏ। ਉਹ ਇਹੀ ਕਾਰਨ ਸੀ ਕਿ ਲੋਕ ਇਹਨਾਂ ਦੇ ਮਨ 'ਚ ਸੁਪਨੇ ਸਨ ਕਿ ਨਵਾਂ ਪੰਜਾਬ, ਨਵਾਂ ਬਦਲਾਵ ਐਸਾ ਹੋਏਗਾ ਜਿਹੜਾ ਸਾਡੇ ਸੁਪਨਿਆਂ ਦਾ ਪੰਜਾਬ ਹੋਏਗਾ। ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ ਹੈ? ਹੁਣ ਇਹ ਮਹਿਸੂਸ ਕਰ ਰਹੇ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋ ਜੇ ਜਲਦੀ ਤੋਂ ਜਲਦੀ। 5 ਸਾਲ ਵੀ ਪੂਰੇ ਨਹੀਂ ਕੱਢ ਸਕਦੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 25 ਵਰ੍ਹੇ ਪੰਜਾਬ ਪਿੱਛੇ ਚਲਾ ਗਿਆ। ਕੋਈ ਐਸੀ ਚੀਜ਼ ਹੈਗੀ ਹੈ ਜਿਹੜੀ ਪੰਜਾਬ 'ਚ ਹੋ ਨਹੀਂ ਰਹੀ ਹੋਵੇ? ਲੁੱਟਾਂ, ਖੋਹਾਂ, ਗੁੰਡਾਗਰਦੀ, ਬੰਬ ਬਲਾਸਟ, ਹੈਂਡ ਗ੍ਰਨੇਡ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਖਾਲਿਸਤਾਨ ਦੇ ਨਾਅਰੇ, ਸੰਵਿਧਾਨ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਦੀ ਫੋਟੋ ਤੋੜਨ ਦਾ ਕੰਮ ਕਰਨਾ, ਮੂਸੇ ਵਾਲੇ ਦਾ ਮਰਡਰ 3.5 ਸਾਲਾਂ 'ਚ, ਹਜੇ ਉਹਦਾ ਬਾਪ ਇਨਸਾਫ ਮੰਗ ਰਿਹਾ ਹੈ। ਵਪਾਰੀਆਂ ਦਾ ਉਹ ਮਾੜਾ ਹਾਲ ਹੈ, ਕੋਈ ਨਵਾਂ ਵਪਾਰ ਨਹੀਂ ਆਇਆ, ਕੋਈ ਪੰਜਾਬ 'ਚ ਨਵੀਂ ਇਨਵੈਸਟਮੈਂਟ ਨਹੀਂ ਆਈ।
ਔਰ ਟੀਚਰ ਸੜਕਾਂ ਤੇ ਕਿੰਨੇ ਧਰਨੇ ਲੱਗ ਰਹੇ ਆ, ਤੁਸੀਂ ਦੇਖਿਆ ਹੋਣਾ। ਨਾ ਕੋਈ ਵਪਾਰੀ ਸੁਰੱਖਿਅਤ ਹੈ, ਫਿਰੌਤੀਆਂ ਆ ਰਹੀਆਂ ਜਨਾਬ, ਫਿਰੌਤੀਆਂ ਆ ਰਹੀਆਂ ਤੇ ਪੁਲਿਸ ਦਾ ਗਨਮੈਨ ਨਾਲ ਹੁੰਦੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ। ਈਵਨ ਪੋਲੀਟੀਸ਼ੀਅਨਸ ਨੂੰ ਫਿਰੌਤੀਆਂ ਆ ਰਹੀਆਂ। ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਗੈਂਗਸਟਰ ਛੱਡਤਾ, ਫਿਰ ਉਹ ਤਾਂ ਇਲੈਕਸ਼ਨ ਕਮਿਸ਼ਨ ਦੀ ਇੰਟਰਵੈਂਸ਼ਨ ਦੇ ਨਾਲ ਉਹਨੂੰ ਵਾਪਸ ਭੇਜਿਆ। ਐਵੇਂ ਕੁਝ ਗੈਂਗਸਟਰਾਂ ਨੇ ਡੇਰਾ ਬਾਬਾ ਨਾਨਕ 'ਚ ਐਸਾ ਕਬਜ਼ਾ ਕੀਤਾ। 4.25 ਲੱਖ ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਹੋ ਗਿਆ। ਇਕਨੋਮਿਕਲੀ ਅਸੀਂ ਮਰ ਗਏ ਤੇ ਜਿਹੜੀ ਸਾਡੀ ਗੱਲਬਾਤ ਸੀ ਉਹਦੇ 'ਚ ਮਰ ਗਏ। ਦੂਸਰੀ ਗੱਲ, ਪੰਜਾਬ ਲੁੱਟਿਆ ਗਿਆ ਹੈ, ਐਨ ਧੋਤਾ ਪੰਜਾਬ। ਐਗਰੀਕਲਚਰ ਸਟੇਟ ਆ ਸਾਡੀ। ਸਾਡੀ ਹੋਂਦ ਕੀ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ। 23,000 ਏਕੜ ਜ਼ਮੀਨ ਅਕਵਾਇਰ ਕਰ ਰਹੇ ਹੈ। ਕਿਹਨੇ ਆਖਿਆ ਵੀ ਜ਼ਮੀਨ ਅਕਵਾਇਰ ਕਰ ਲਓ? ਕੋਈ ਡਿਮਾਂਡ ਆਈ ਹੈ? ਪੈਸੇ ਇਕੱਠੇ ਕਰਨੇ, ਪੰਜਾਬ ਮਾਰਨਾ, ਪੰਜਾਬ ਦੀ ਹੋਂਦ ਖਤਮ ਹੋ ਜਾਏਗੀ। ਜੇ ਖੇਤੀ ਪ੍ਰਧਾਨ, ਇੱਥੋਂ ਚੰਡੀਗੜ੍ਹ ਚੱਲ ਪੋ ਤੇ ਅਬੋਹਰ ਤੱਕ ਸਾਰੀਆਂ ਸੜਕਾਂ, ਹਾਈਵੇ ਕੰਕਰੀਟ ਜੰਗਲ ਬਣ ਗਏ। ਜੇ ਖੇਤੀ ਪ੍ਰਧਾਨ ਸੂਬਾ ਹੀ ਨਹੀਂ ਰਿਹਾ ਭਗਵੰਤ ਮਾਨ ਸਾਹਿਬ, ਤੇ ਫਿਰ ਸਾਡੇ ਪੰਜਾਬ ਦੀ ਹੋਂਦ ਕਿਵੇਂ ਬਚੇਗੀ? ਲੋ ਬਾਹਰੋਂ ਲਿਆ ਕੇ ਬੰਦੇ ਤੁਸੀਂ ਇੱਥੇ ਲਾਤੇ ਹੈ ਕਿ ਜਿਹੜੇ ਅਹੁਦੇ ਦੇਤੇ ਉਹਨਾਂ ਨੂੰ, ਚੇਅਰਮੈਨੀਆਂ, ਸਭ ਕੁਝ ਬਾਹਰੋਂ ਲਿਆ ਕੇ ਵੰਡਤਾ। ਤੇ ਜਿਹੜਾ ਨਸ਼ਾ, ਯੁੱਧ ਨਸ਼ਿਆਂ ਵਿਰੁੱਧ 3.5 ਸਾਲ ਬਾਅਦ ਜਾਗੇ ਤੇ ਹੁਣ ਪੁਲਿਸ ਤੇ ਚੌਂਕੀਆਂ ਵਾਲਿਆਂ ਨੂੰ ਹਦਾਇਤ ਦਿੱਤੀ ਹੈ ਕਿ ਜੇ ਪਿੰਡ 'ਚ ਨਸ਼ਾ ਵਿਕਦਾ ਹੈ, ਉਹਦੇ ਖਿਲਾਫ ਮੀਡੀਆ ਨੂੰ ਇਤਲਾਹ ਨਾ ਦਿਓ, ਜਿਹੜਾ ਇਤਲਾਹ ਦੇਊਗਾ ਉਹਦੀਆਂ ਲੱਤਾਂ ਤੋੜਾਂਗੇ ਤੇ ਪਰਚਾ ਦੇਵਾਂਗੇ। ਉਹ ਕੀ ਹੋਇਆ? ਮੌੜ ਪਿੰਡ 'ਚ ਜਿਹਨੇ ਲਿਖਿਆ ਸੀ ਸਾਡਾ ਪਿੰਡ ਵਿਕਾਊ ਹੈ, ਕੀ ਹੋਇਆ? ਉਹ ਫੌਜੀ ਜਿਹੜਾ ਇਤਲਾਹ ਦੇ ਰਿਹਾ ਸੀ ਨਸ਼ੇ ਦੀ, ਜਿਹੜਾ 30 ਤਰੀਕ ਨੂੰ, 31 ਨੂੰ ਖਤਮ ਕਰ ਦੇਣਾ ਸੀ, ਉਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਐਸੇ ਤੇ ਮੀਡੀਆ ਤੁਹਾਡੀ ਸਾਹ ਪ੍ਰਣਾਲੀ ਤੇ ਹੱਥ ਰੱਖਿਆ ਹੋਇਆ ਹੈ। ਇੰਨੇ ਚੈਨਲ ਹੈ, ਕਿਸੇ ਨੂੰ ਮੈਂ ਹੱਥ ਨਹੀਂ ਲਾਇਆ, ਲੇਕਿਨ ਕੁਝ ਐਸਾ ਕਿ ਉਹਨਾਂ ਦੀ ਸਾਹ ਪ੍ਰਣਾਲੀ, ਤੁਹਾਡੀ ਆਜ਼ਾਦੀ ਬੰਦ ਕਰ ਦਿੱਤੀ ਗਈ ਹੈ। ਤੁਹਾਨੂੰ ਡਰ ਨਹੀਂ ਹੈ? ਕੋਈ ਪੁਲਿਸ ਵਾਲਾ ਡੀਜੀਪੀ ਸੱਦ ਲੈ, ਆ ਯੂਟਿਊਬਰ ਆ ਬੈਠੇ ਆ ਕਈ ਤਿੰਨ ਚਾਰ ਇੱਥੇ, ਪੰਜ ਜਾਣੇ, ਮੈਨੂੰ ਸ਼ਕਲਾਂ ਦਿਖੀ ਜਾਂਦੀ ਹੈ, ਜਿਨ੍ਹਾਂ ਦੀ ਆਜ਼ਾਦੀ ਤੇ ਰੋਕ ਹੈ ਕਿ ਅਗਰ ਸੱਚ ਬੋਲੋਗੇ ਤਾਂ ਰਾਤ ਨੂੰ ਚੱਕ ਲਏ ਜਾਓਗੇ, ਤੁਹਾਡੀ ਇਨਕੁਆਰੀ ਹੋਏਗੀ। ਅਸੀਂ ਸੱਚੇ ਸੁੱਚੇ ਮੀਡੀਆ ਵਾਲਿਆਂ ਦੇ ਨਾਲ ਹੈ ਜਿਹੜੇ 100% ਸਾਡੇ ਉਲਟ ਵੀ ਲਾਉਂਦੇ ਆ, ਸਾਡੇ ਹੱਕ 'ਚ ਵੀ ਲਾਉਂਦੇ ਆ। ਪਰ ਕੋਈ ਵਿਅਕਤੀ 3.5 ਸਾਲਾਂ 'ਚ ਇੱਕ ਵੀ ਖਬਰ ਸਾਡੇ ਹੱਕ 'ਚ ਨਾ ਲੱਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਤੁਹਾਡਾ ਸਿਰ ਝੁਕਾ ਕੇ ਸਤਿਕਾਰ ਕਰਦੇ ਹਾਂ, ਕਿਉਂਕਿ ਤੁਸੀਂ ਗੱਲ ਲੈ ਕੇ ਜਾਂਦੇ ਹੋ, ਪਹੁੰਚਾਉਂਦੇ ਹੋ। ਅੱਜ ਮੀਡੀਆ ਨੂੰ ਇਹ ਕਿਹਾ ਜਾਂਦਾ, ਵੱਡੇ ਚੈਨਲਸ ਨੂੰ, 6 ਸਕਿੰਟਾਂ ਦੇ ਵਿੱਚ ਖਬਰ ਉਤਰ ਜਾਂਦੀ ਹੈ ਸਾਡੀ ਪ੍ਰੈਸ ਕਾਨਫਰੰਸ ਦੀ।
ਆਹ ਪ੍ਰੈਸ ਕਾਨਫਰੰਸ 6 ਮਿੰਟਾਂ ਚੋਂ ਹੁਣੇ ਦੇਖ ਕੇ ਦੱਸਣਗੇ ਦਿੱਲੀ ਵਾਲੇ ਕਿ ਉਤਾਰ ਦੋ, ਇਹ ਖਬਰ ਨਹੀਂ ਚਲੇਗੀ। ਇਹ ਹਾਲਾਤ ਹੈ, ਕਦੇ ਨਹੀਂ ਹੋਇਆ ਸੀ ਇਹ। ਤੇ ਦੂਸਰੀ ਗੱਲ, ਅੱਜ ਆਰਐਸਐਸ ਦੇ ਨਾਲ ਭਗਵੰਤ ਸਿੰਘ ਮਾਨ ਮਿਲ ਚੁੱਕੇ ਹੈ। ਜਿਸ ਪ੍ਰਕਾਰ ਕਿਸਾਨਾਂ ਤੇ ਅਤਿਆਚਾਰ ਸੁੱਤੇ ਪਿਆਂ ਤੇ, ਇਹ ਜਿਹੜੀ ਆਰਐਸਐਸ ਜਮਾਤ ਹੈ, ਹੁਣ ਇਹਨਾਂ ਨੇ ਸਿੱਖ ਪ੍ਰਚਾਰਕ ਵੀ ਭਾਲ ਲਿਆ, ਕਿਉਂਕਿ ਸਾਨੂੰ ਨੌਕਰੀ ਕੋਈ ਮਿਲਦੀ ਨਹੀਂ। ਜਿਹੜਾ ਕੋਈ ਸਿੱਖ ਬੰਦਾ ਵਿਚਾਰਾ, ਉਹ ਕੀ ਕਰੇ? 20,000 ਰੁਪਏ ਦੀ ਉਹਨੂੰ ਨੌਕਰੀ ਚਾਹੀਦੀ ਹੈ। ਤੇ ਆਰਐਸਐਸ ਦੇ ਲੋਕਾਂ ਨੇ ਇਹ ਪੰਜਾਬ 'ਚ ਘੁਸਣਾ ਚਾਹੁੰਦੇ ਆ, ਪਰ ਮੈਂ ਦੱਸਣਾ ਚਾਹੁੰਦਾ, ਜਿੰਨਾ ਚਿਰ ਗਾਂਧੀ ਪਰਿਵਾਰ ਜਿੰਦਾ ਤੇ ਕਾਂਗਰਸ ਜਿੰਦਾ, ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਲਾਗੂ ਨਹੀਂ ਹੋਣ ਦਿਆਂਗੇ। ਤੇ ਆਦਰਨੀਆ ਜਿਹੜੇ ਉਹਨਾਂ ਨੇ ਕੈਂਡੀਡੇਟ ਉਤਾਰੇ, ਆਮ ਆਦਮੀ ਪਾਰਟੀ ਦਾ ਤਾਂ ਕੰਮ ਸਾਫ਼ ਹੈ, ਤੇ ਜਿਹੜਾ ਆਰਐਸਐਸ ਦਾ ਉਮੀਦਵਾਰ ਹੈ, ਕਹਿੰਦੇ ਸੰਘ ਨੇ ਉਤਾਰਿਆ। ਉਹ ਸੰਘ ਜਿਹਨੇ 55 ਸਾਲ ਨਾਗਪੁਰ ਤੇ ਕਾਂਗਰਸ ਦਾ ਝੰਡਾ ਨਹੀਂ ਲਹਿਰਾਉਣ ਦਿੱਤਾ ਗਿਆ। ਦੇਸ਼ ਦਾ, ਦੇਸ਼ ਦਾ, ਦੇਸ਼ ਦਾ, ਮਾਫੀ ਚਾਹੁੰਦਾ, 55 ਸਾਲ ਜਿਨ੍ਹਾਂ ਨੇ ਨੈਸ਼ਨਲ ਫਲੈਗ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਗੋਲਵਾਲਕਰ ਜਿਹੜਾ ਸੀਗਾ ਆਰਐਸਐਸ ਦਾ ਮੁਖੀ, ਉਹਨੇ ਕਿਹਾ, ਬੰਚ ਆਫ ਥਾਟਸ ਉਹਦੀ ਇੱਕ ਕਿਤਾਬ ਹੈ, ਤੇ ਉਹਦੇ ਚ ਉਹਨੇ 238ਵੇਂ ਸਫੇ ਤੇ ਲਿਖਿਆ ਕਿ ਇਹ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ, ਇਹ ਲੋਕਾਂ ਦੇ ਕਾਗਜ਼ ਇਕੱਠੇ ਕਰਕੇ ਬਣਾਇਆ ਹੋਇਆ ਹੈ, ਮੈਂ ਨਹੀਂ ਮੰਨਦਾ। ਸੋ ਕਹਿਣ ਦਾ ਮਤਲਬ ਅੱਜ ਉਸੇ ਆਰਐਸਐਸ ਦੇ ਨਾਲ ਤੇ ਕੀ ਸੋਚ ਹੈ ਆਦਰਨੀय ਗ੍ਰਹਿ ਮੰਤਰੀ ਸਾਹਿਬ ਦੀ, ਉਹ ਕਹਿੰਦੇ, क्यों इतनी बार अंबेडकर अंबेडकर लगा रखी है, इतनी बार भगवान का नाम लेते तो स्वर्गों में पहुंच जाते। ਭਗਵੰਤ ਮਾਨ ਤੇ ਆਰਐਸਐਸ ਤੇ ਬੀਜੇਪੀ ਹੁਣ ਇੱਕੋ ਗੱਲ ਹੋ ਗਈ ਹੈ, ਇੱਕੋ ਹੀ। ਸੋ ਇਸ ਕਰਕੇ ਕਾਂਗਰਸ ਪਾਰਟੀ ਨੂੰ ਲੁਧਿਆਣਾ ਦੇ ਲੋਕ ਵੋਟ ਕਰਨਗੇ, ਨਵੇਂ ਨਿਰਮਾਣ ਵਾਸਤੇ, ਨਵੀਂ ਗੱਲ ਵਾਸਤੇ, ਨਵੀਂ ਸੋਚ ਵਾਸਤੇ, ਨਵੇਂ ਪੰਜਾਬ ਵਾਸਤੇ, ਨਵੇਂ ਵਿਕਲਪ ਵਾਸਤੇ। ਮੈਨੂੰ ਪੂਰਨ ਉਮੀਦ ਹੈ, ਇਹਨਾਂ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਲੋਕ ਤੇ ਲੁਧਿਆਣਾ ਵੈਸਟ ਦੇ ਲੋਕ ਫੈਸਲਾ ਲੈਣਗੇ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ, ਆਸ਼ੂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਭੇਜਣਗੇ। ਇਹ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੀਡੀਆ ਦੇ ਰਾਹੀਂ ਅਪੀਲ ਕਰਦਾ। ਸੋ ਇੰਨੀ ਮੈਂ ਗੱਲ ਕਰਨੀ ਸੀ, ਹੁਣ ਮੈਂ।